ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਅਬੋਹਰ ਦੇ ਪਿੰਡ ਮੌਜਗੜ੍ਹ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਅਬੋਹਰ ਦੇ ਪਿੰਡ ਮੌਜਗੜ੍ਹ ਦੇ ਵਾਟਰ ਵਰਕਸ ਦੀ ਡਿੱਗੀ ਵਿੱਚ ਇੱਕ ਵਿਅਕਤੀ ਨੇ ਛਾਲ ਮਾਰ ਦਿੱਤੀ ਹੈ, ਪਰ ਖਬਰ ਲਿਖੇ ਜਾਣ ਤੱਕ ਵਿਅਕਤੀ ਦੀ ਗੋਤਾਖੋਰਾਂ ਵੱਲੋਂ ਭਾਲ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਕੁਝ ਲੋਕਾਂ ਨੇ ਇੱਕ ਵਿਅਕਤੀ ਨੂੰ ਵਾਟਰ ਵਰਕਸ ਦੀ ਡਿੱਗੀ ਵਿੱਚ ਡੁੱਬਦੇ ਹੋਏ ਵੇਖਿਆ ਸੀ। ਇਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਅਤੇ ਪਿੰਡ ਵਾਸੀ ਇਕੱਠੇ ਹੋ ਗਏ। ਗੋਤਾਖੋਰ ਬੁਲਾ ਕੇ ਵਿਅਕਤੀ ਦੀ ਭਾਲ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਟੂ ਨਾਂ ਦੇ ਵਿਅਕਤੀ ਨੂੰ ਕੁਝ ਲੋਕਾਂ ਨੇ ਵੇਖਿਆ ਸੀ ਜੋ ਡਿੱਗੀ ਵਿੱਚ ਡੁੱਬ ਰਿਹਾ ਸੀ, ਪਰ ਖਬਰ ਲਿਖੇ ਜਾਣ ਤੱਕ ਉਸ ਦਾ ਕੁਝ ਪਤਾ ਨਹੀਂ ਲੱਗਿਆ। ਉਧਰ ਖੂਈਆਂ ਸਰਵਰ ਪੁਲਿਸ ਦੇ ਏਐਸਆਈ ਭਗਵਾਨ ਸਿੰਘ ਅਤੇ ਹੈੱਡ ਕਾਂਸਟੇਬਲ ਗੁਰਦੀਪ ਸਿੰਘ ਵੀ ਮੌਕੇ ਉੱਪਰ ਪੁੱਜੇ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਵਰਿੰਦਰ ਨਾਂ ਦੇ ਵਿਅਕਤੀ ਨੇ ਛਾਲ ਮਾਰੀ ਹੈ ਅਤੇ ਉਸ ਦੀ ਭਾਲ ਕੀਤੀ ਜਾ ਰਹੀ ਹੈ।
ਅੱਜ ਥੋੜੀ ਦੇਰ 1, 1:15 ਦਾ ਟਾਈਮ ਹੈਗਾ ਤੇ ਇੱਧਰੋਂ ਆਇਆ ਜੀ ਕਈ ਇੱਥੇ ਬੰਦਿਆਂ ਨੇ ਦੇਖਿਆ ਤੇ ਆਪਣੀ ਟੀ-ਸ਼ਰਟ ਲਾ ਕੇ ਤੇ ਛਾਲ ਮਾਰ ਗਿਆ ਜੀ। ਤੇ ਇੱਕ ਵਾਰ ਤਾਂ ਉੱਤੇ ਆਇਆ ਸੀ, ਉਹਨਾਂ ਨੂੰ ਸਾਫੇ ਸੁਫੇ ਫੜ ਕੇ ਕੀਤਾ, ਬਾਅਦ ਚ ਮੁੜ ਕੇ ਨਹੀਂ ਆਇਆ ਜੀ।
ਨਾਮ ਕੀ ਹੈ ਮੁੰਡੇ ਦਾ?
ਇਹਦਾ ਨਾਮ ਹੈ ਜੀ ਪਿੰਟੂ।
ਪਿਤਾ ਦਾ ਨਾਮ ਕੀ ਹੈ?
ਪਿਤਾ ਦਾ ਨਾਮ ਸੋਹਣ ਲਾਲ।
ਉਮਰ ਕਿੰਨੀ ਕੁ ਹੈ ਇਹਨਾਂ ਦੀ?
ਉਮਰ ਹੋਊ ਜੀ 30-32 ਸਾਲ।
ਅੱਛਾ, ਕੀ ਰੀਜ਼ਨ ਕੀ ਹੈ?
ਰੀਜ਼ਨ ਦਾ ਕੋਈ ਪਤਾ ਨਹੀਂ ਸਰ, ਵੈਸੇ ਤਾਂ ਅਨਮੈਰਿਡ ਹੀ ਥਾ ਔਰ ਇਸ ਕੋਈ ਗੱਲ ਨਹੀਂ ਹੈ ਕੋਈ।
ਭਰਾ ਕਿੰਨੇ ਸੀਗੇ ਜਾਂ ਕਿਸ ਅੱਛਾ, ਇਹ ਵੱਡਾ ਸੀ, ਛੋਟਾ?
ਇਹ ਦੋ ਭਰਾ ਜੀ। ਛੋਟਾ ਸੀ ਜੀ।
ਅੱਛਾ, ਪੁਲਿਸ ਪਹੁੰਚ ਗਈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਹ ਕੋਈ ਅੰਦਰੋਂ ਹੁਣ ਡੈੱਡ ਬੋਡੀ ਕੱਢਣ ਵਾਸਤੇ ਨਹੀਂ ਮਿਲ ਰਿਹਾ ਜੀ ਕੋਈ, ਤਰਾਕੇ ਦੀ ਜ਼ਰੂਰਤ ਹੈ।
ਕਿੰਨੀ ਦੇਰ ਪਹਿਲਾਂ ਦੀ ਘਟਨਾ ਹੈ?
ਇਹ ਜੀ ਲਗਭਗ 1:15 ਦੀ ਟਾਈਮ ਹੈ।
ਠੀਕ ਹੈ। ਨਾਮ ਹੈ ਜੀ ਆਪਣਾ?
ਗੌਤਮ ਸ਼ਰਮਾ।
ਅੱਛਾ, ਕਿਹੜਾ ਪਿੰਡ ਹੈ ਤੁਹਾਡਾ?
ਮੌਜਗੜ੍ਹ।
ਕੀ ਹਾਦਸਾ ਵਾਪਰਿਆ ਵਾਟਰ ਵਰਕਸ ਦੀ ਡਿੱਗੀ 'ਚ ਜੀ?
ਆਸ਼ਾ ਜੀ, ਸਾਨੂੰ ਤਾਂ ਵੀ ਖਬਰ ਮਿਲੀ ਹੈ, ਗੁਆਂਢ ਦੇ ਵਿੱਚ ਕੋਈ ਮਰਗ ਹੋਈ ਸੀ, ਉੱਥੇ ਸੀਗੇ ਸੀ।
ਅੱਛਾ।
ਤੇ ਸਾਨੂੰ ਸੂਚਨਾ ਮਿਲੀ ਕਿ ਵੀ ਇਸ ਕਰਕਾ ਪਿੰਟੂ ਹੈ ਜਿਹੜਾ ਡਿੱਗੀ ਦੇ ਵਿੱਚ ਡਿੱਗ ਪਿਆ ਤੇ ਆਓ ਇੱਥੇ। ਵੀ ਪਿੰਡ ਦੇ ਕਈ ਬੰਦੇ, ਮੋਹਤਬਰ ਬੰਦੇ ਵੀ ਇੱਥੇ ਖੜੇ ਸੀਗੇ। ਉਹਨਾਂ ਨੇ ਵੇਖਿਆ ਵੀ ਹੈ। ਅਸੀਂ ਤਾਂ ਭੱਜ ਕੇ ਆਏ, ਉਦੋਂ ਦੇ ਇੱਥੇ ਲੱਗੇ ਆ ਤੇ ਕਿਸੇ ਨਾਲ ਇਹਦੇ ਕੋਈ ਝਗੜਾ ਝੁਗੜਾ ਤਾਂ ਹੋਇਆ ਨਹੀਂ। ਕਹਿੰਦਾ ਮੇਰਾ ਫੋਨ ਡਿੱਗਿਆ, ਫੋਨ ਡਿੱਗਿਆ, ਇੰਨਾ ਸੁਣਿਆ ਜੀ ਅਸੀਂ ਤਾਂ।
ਅੱਛਾ, ਪੁਲਿਸ ਆ ਗਈ ਮੌਕੇ ਤੇ?
ਹਾਂਜੀ, ਪੁਲਿਸ ਆਈ ਹੈ ਜੀ ਹੁਣ 1.5 ਘੰਟੇ ਬਾਅਦ।
ਕਿਵੇਂ ਸ਼ਾਦੀ ਹੋਈ ਹੋਈ ਹੈ, ਕਿਵੇਂ ਹੈ?
ਨਹੀਂ ਜੀ, ਅਨਮੈਰਿਡ।
ਅੱਛਾ, ਤੇ ਕੋਈ ਪਰਿਵਾਰਿਕ ਮੈਂਬਰ ਇਹਨਾਂ ਦਾ ਆ ਗਿਆ?
ਨਹੀਂ, ਪਰਿਵਾਰਿਕ ਮੈਂਬਰਾਂ ਜਿਹਦੇ ਅਸੀਂ ਆਏ ਹਾਂ ਜੀ, ਹੋਰ ਕੋਈ ਨਹੀਂ ਆਇਆ।
ਇੱਕ ਇਤਲਾਹ ਮਿਲੀ ਸੀਗੀ ਵੀ ਮੌਜਗੜ੍ਹ ਪਿੰਡ ਵਰਿੰਦਰ ਨਾਮ ਦਾ ਲੜਕਾ ਕੋਈ ਵਾਟਰ ਵਰਕਸ ਵਾਲੀ ਟੈਂਕੀ ਦੇ ਵਿੱਚ ਛਾਲ ਮਾਰ ਕੇ ਆਪਦਾ ਵੀ ਉਹਨੇ ਆਤਮ ਹੱਤਿਆ ਕੀਤੀ ਹੈ।
ਜੀ। ਜੀ।
ਤੇ ਜਿਸ ਸੰਬੰਧੀ ਅਸੀਂ ਮੌਕੇ ਤੇ ਪੁੱਜੇ ਹਾਂ, ਪਰ ਹਜੇ ਤੱਕ ਜਿਹੜੀ ਇਹ ਲਾਸ਼ ਹੈ ਡਿੱਗੀ ਦੇ ਵਿੱਚੋਂ ਨਹੀਂ ਮਿਲੀ। ਉਹਨੂੰ ਲਾਸ਼ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ।
ਤੇ ਜਦੋਂ ਵੀ ਉਹਨਾਂ ਦੇ ਵਾਰਸਾਂ ਨਾਲ ਰਾਬਤਾ ਕਾਇਮ ਕਰਕੇ, ਵਾਰਸ ਅਜੇ ਬਾਹਰ ਨੇ, ਜਦੋਂ ਵੀ ਆਉਂਦੇ ਆ ਉਹਨਾਂ ਤੋਂ ਜੋ ਉਹ ਜਿਸ ਤਰ੍ਹਾਂ ਦਾ ਬਿਆਨ ਲਿਖਾਉਣਗੇ ਉਸ ਤਰ੍ਹਾਂ ਹੀ ਤਫਤੀਸ਼ ਅਮਲ ਵਿੱਚ।
ਮੁੰਡੇ ਦੀ ਉਮਰ ਕਿੰਨੀ ਹੈ ਸਰ?
ਇਹਨਾਂ ਦੀ